ਤਨ ਹਾਂਡੀ ਵਿੱਚ ਹਿਜਰ ਮਸਾਲੇ ਤੇ ਉੱਤੇ ਲੂਣ ਸਬਰ ਦਾ ਪਾਈਏ। ਗੁਲਾਮ ਫਰੀਦਾ ਮੈਂ ਤਾਂ ਮਰ ਗਿਆ, ਤੈਨੂੰ ਹਜੇ ਸਵਾਦ ਨਾ ਆਇਆ। ਚੱਲ ਬੁੱਲ੍ਹਿਆ ਚੱਲ ਉੱਥੇ ਚੱਲੀਏ, ਜਿੱਥੇ ਹੋਣ ਅੰਨ੍ਹੇ। ਨਾ ਕੋਈ ਸਾਡੀ ਜਾਤ ਪਛਾਣੇ, ਨਾ ਕੋਈ ਸਾਨੂੰ ਮੰਨੇ। ਉਹ ਦਿਨ ਵੀ ਆ ਜਾਣੇ ਬੁੱਲ੍ਹਿਆ, ਜਦ ਸਭ ਕੁਝ ਛੱਡਣਾ ਪੈਣਾ। ਆਪੋ ਆਪਣੀ ਵਾਰੀ ਤੁਰਨਾ, ਕਿਸੇ ਨਾ ਇੱਥੇ ਰਹਿਣਾ। ਅੱਵਲਾ ਮੁਹੰਮਦ ਸਨ ਇਲਾਹੀ, ਜੋ ਮਾਲਿਕ ਹਰ ਹਰ ਦਾ। ਉਸ ਦਾ ਨਾਮ ਚਿਤਾਰਨ ਵਾਲੇ ਕਿਸੇ ਮੈਦਾਨ ਨਾ ਹਰਦਾ। ਫਿਤਰਤ ਨਹੀਂ ਕਿਸੇ ਦੀ ਬਦਲ ਸਕਦੀ, ਭਾਵੇਂ ਯਤਨ ਜਿੰਨੇ ਵਾਰ ਕਰੀਏ। ਬੂਟੇ ਅੱਕ ਦੇ ਅੰਬ ਨਹੀਂ ਦੇ ਸਕਦਾ, ਭਾਵੇਂ ਪਿਉਂਦ 'ਤੇ ਪਿਉਂਦ ਹਜ਼ਾਰ ਕਰੀਏ, ਭਾਵੇਂ ਪਿਉਂਦ 'ਤੇ ਪਿਉਂਦ ਹਜ਼ਾਰ ਕਰੀਏ। ਹੁੰਦੇ ਭੌਰ ਤੇ ਭੂੰਡ ਵਿੱਚ ਫ਼ਰਕ ਬੜਾ, ਸੋਹਣਾ ਸੂਰਤ 'ਤੇ ਨਾ ਇਤਬਾਰ ਕਰੀਏ। ਕਸੂਰਮੰਦ ਆਖ਼ਰ ਡੰਗ ਮਾਰ ਦਿੰਦਾ, ਨਾਲ ਸੱਪ ਦੇ ਜਿੰਨਾ ਵੀ ਪਿਆਰ ਕਰੀਏ। ਬੁੱਲ੍ਹੇ ਸ਼ਾਹ ਇਸ ਮਨ ਦੀ ਗੱਲ ਨੂੰ ਅੰਦਰਲੇ ਨਾਲੋਂ ਫੋਲੋ, ਨਾ ਕਿਧਰੇ ਧੋਖਾ ਦੇਵੇ ਨਾ ਹੀ ਸਕਦਾ ਰੋਲ। ਦਿਲ ਨੂੰ ਦਿਲ ਬਣਾ ਕੇ ਰੱਖ, ਇੱਕੋ ਥਾਂ 'ਤੇ ਲਾ ਕੇ ਰੱਖ। ਦਿਲ ਨੂੰ ਦਿਲ ਬਣਾ ਕੇ ਰੱਖ, ਇੱਕੋ ਥਾਂ 'ਤੇ ਲਾ ਕੇ ਰੱਖ। ਇਸ਼ਕ ਜੇ ਕਰਨਾ ਆਉਂਦਾ ਨਹੀਂ, ਫਿਰ ਅੱਖਾਂ ਨੂੰ ਸਮਝਾ ਕੇ ਰੱਖ, ਫਿਰ ਅੱਖਾਂ ਨੂੰ ਸਮਝਾ ਕੇ ਰੱਖ। ਦੁਨੀਆਂ ਰੋਜ਼ ਤਮਾਸ਼ਾ ਲੱਭਦੀ ਏ, ਦਿਲ 'ਤੇ ਪਰਦਾ ਪਾ ਕੇ ਰੱਖ। ਮੁਹੱਬਤ ਇੱਕੋ ਵਾਰ ਹੁੰਦੀ ਏ, ਕਿਸੇ ਦਿਲ ਵਾਲੇ ਲਈ ਬਚਾ ਕੇ ਰੱਖ, ਕਿਸੇ ਦਿਲ ਵਾਲੇ ਲਈ ਬਚਾ ਕੇ ਰੱਖ।